ਇਹ ਤਕਰੀਬਨ ਜਿਹੜਾ ਬੰਦਾ ਸੀ ਉਹ ਬਾਥਰੂਮ ਦੇ ਵਿੱਚੋਂ ਮਿਲਿਆ ਅੰਦਰ ਹੀ ਬੈਠਾ ਹੋਇਆ ਸੀ ਤੇ ਉਹਨੂੰ ਕੱਢਿਆ ਗਿਆ ਬਾਹਰ ਉਹ ਸਾਰੀਆਂ ਗੱਲਾਂ ਮੰਨਿਆ ਗੱਲਾਂ ਕਰਦਿਆ ਕਰਦਿਆ ਰਮਨਦੀਪ ਮੰਗੂ ਮੱਠ ਦੇ ਉੱਤੇ ਉਹਨੇ ਹਮਲਾ ਕੀਤਾ ਉਹਨੇ ਆਪਣੇ ਸੈਲਫ ਡਿਫੈਂਸ ਵਾਸਤੇ ਆਪਣੇ ਬਚਾਅ ਵਾਸਤੇ ਉੱਤੇ ਵਾਰ ਕੀਤਾ ਜਿਹਦੇ ਕਰਕੇ ਉਹ ਰੱਬ ਨੂੰ ਪਿਆਰਾ ਹੋ ਗਿਆ ਸੋ ਗੁਰੂ ਕਿਰਪਾ ਕਰੇ ਇਹ ਆਏ ਦਿਨੀ ਇਹ ਬੇਦਬੀਆਂ ਦਾ ਜਿਹੜਾ ਮਸਲਾ ਹੈ ਜਿਹੜਾ ਗੁਰੂ ਤੇ ਹਮਲਿਆਂ ਦਾ ਉਹ ਵੱਧਦਾ ਆ ਰਿਹਾ ਜੇ ਇਸ ਤਰੀਕੇ ਨਾਲ ਨਾ ਕਰਾਂਗੇ ਤੇ ਸਾਡਾ ਹੱਲ ਕੋਈ ਨਹੀਂ ਸੋ ਇਹ ਸਾਰਿਆਂ ਨੂੰ ਬੇਨਤੀ ਕਰਦਾ ਸਾਰਾ মিডিਆ ਸੁਣਦਿਆ ਅੱਜ ਖਾਲਸਾ ਪੰਥ ਬਹੁ ਗਿਣਤੀ ਦੇ ਵਿੱਚ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਹੋਈਆਂ ਅੱਜ ਲੋੜ ਆ ਸਾਨੂੰ ਇਕੱਠੇ ਹੋਣ ਦੀ ਜੇ ਅੱਜ ਖਾਲਸਾ ਸਰਕਾਰ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਡਾ ਕੋਈ ਜਥੇਦਾਰ ਕਾਬਜ ਹੁੰਦਾ ਤੇ ਮੇਰੇ ਹਿਸਾਬ ਦੇ ਨਾਲ ਪੁਲਿਸ ਅੱਜ ਅਰੈਸਟ ਨਹੀਂ ਸੀ ਕਰ ਸਕਦੀ ਸੋ ਅਕਾਲ ਤਖਤ ਸਾਹਿਬ ਦੇ ਦਿੱਤੀ ਅਨੁਸਾਰ ਉਹਨੂੰ ਸਜ਼ਾ ਦਿੱਤੀ ਜਾਂਦੀ ਹਰ ਇੱਕ ਨੂੰ ਹਰ ਬੰਦੇ ਨੂੰ ਸੋ ਅੱਗੇ ਜੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਇਸੇ ਕਰਕੇ ਹੋਈ ਕਿ ਸਰਕਾਰਾਂ ਨੂੰ ਚੁਣੌਤੀ ਦਿੱਤੀ ਗਈ ਸੀ ਖਾਲਸਾ ਸਰਕਾਰ ਬਰਬਰ ਸੋ ਗੁਰੂ ਕਿਰਪਾ ਕਰੇ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਕਿ ਇੱਕ ਵਾਰ ਤੁਸੀਂ ਪੇਸ਼ ਕਰੋ ਸਿੰਘ ਨੂੰ ਕਿ ਅਸੀਂ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਊ ਬਾਈ ਜਿਹੜੇ ਬੰਦੇ ਦਾ ਸੋਦਾ ਲੱਗਾ ਆ ਉਹਦੀ ਪਛਾਣ ਹੋਈ ਉਹਦੀ ਪਛਾਣ ਕੋਈ ਨਹੀਂ ਹੋਈ ਨਾਲੇ ਇਹ ਤੋਂ ਸਭ ਤੋਂ ਵੱਡੀ ਗੱਲ ਇਹ ਆ ਕਿ ਅੱਜ ਆਪਸੀ ਜਦੋਂ ਵੀ ਕਿਤੇ ਬਾਹਰ ਨਿਕਲਦੇ ਸਾਰਿਆਂ ਕੋ ਆਈਡੀ ਪ੍ਰੂਫ ਜ਼ਰੂਰ ਹੁੰਦਾ ਉਹਦੀ ਜੇਬ ਦੇ ਵਿੱਚੋਂ ਕੋਈ ਆਈਡੀ ਪ੍ਰੂਫ ਨਹੀਂ ਮਿਲਿਆ ਨਾ ਕੋਈ ਆਧਾਰ ਕਾਰਡ ਨਾ ਕੋਈ ਪੈਨ ਕਾਰਡ ਕੋਈ ਵੀ ਪ੍ਰੂਫ ਨਹੀਂ ਮਿਲਿਆ ਇੱਕ ਨੇ ਅੰਗਸਿੰਘਾ ਵੱਲੋਂ ਵੀਡੀਓ ਵਾਇਰਲ ਕੀਤੀ ਕਿ ਜਿਹਦੇ ਵਿੱਚ ਉਹਦੇ ਨਾਲ ਆਪਾਂ ਗੱਲਬਾਤ ਕੀਤੀ ਉਹ ਬੰਦੇ ਨੇ ਜਦੋਂ ਗੱਲਬਾਤ ਕੀਤੀ ਕੀ ਦੱਸ ਰਿਹਾ ਸੀ ਉਹ ਉਹ ਗੱਲਬਾਤ ਵਿੱਚ ਦੱਸ ਰਿਹਾ ਕਿ ਮੈਨੂੰ ਕਿਸੇ ਸੁਖੀ ਨਾਮ ਦੇ ਬੰਦੇ ਨੇ ਭੇਜਿਆ ਜਿਹਨੇ ਮੈਨੂੰ ਇੰਨੇ ਪੈਸੇ ਦਿੱਤੇ ਆ ਕਿ ਪਹਿਲਾਂ ਸੋਆਂ ਦੀ ਫਿਰ ਹਜ਼ਾਰਾਂ ਦੀ ਗੱਲ ਕਰ ਰਿਹਾ ਮੈਂ ਇੱਥੇ ਗਲਤਮਲਤਾ ਕੇ ਕਰਨਾ ਸੀ ਮੈਂ ਲਿਖਣਾ ਸੀ ਕੁਝ ਗੁਰੂ ਗ੍ਰੰਥ ਸਾਹਿਬ ਤੇ ਇਦਾਂ ਦੀਆਂ ਗੱਲਾਂ ਉਹ ਵਿੱਚ ਕਰ ਰਿਹਾ ਸੀਗਾ ਹਾਂਜੀ ਤੇ ਆਏ ਦਿਨੀ ਉਹ ਕਾਰਵਾਈਆਂ ਤੇ ਰਹਿੰਦਾ ਹੀ ਮੈਂ ਇਹ ਰਮਨਦੀਪ ਸਿੰਘ ਚੰਗੀ ਤਰ੍ਹਾਂ ਜਾਣਦਾ ਮੇਰੇ ਕੋ तकरीबन 2 ਦਿਨ ਪਹਿਲਾਂ ਹੀ ਇੱਧਰ ਨੂੰ ਆਏ ਆ ਇਹ ਸਿੰਘ ਉਹ ਆ ਜਿਹੜਾ ਰਾਤ ਨੂੰ ਵੀ ਨਹੀਂ ਸੌਂਦਾ ਤੇ ਦਿਨੇ ਵੀ ਨਹੀਂ ਸੌਂਦਾ ਪਰसों ਰਾਤ ساری ਰਾਤ ਮੈਂ ਚਲੋ ਚੌਂਕੜਾ ਮਾਰ ਕੇ ਅਭਿਆਸ ਦਾ ਸਾਡਾ ਪੱਕਾ ਮੇਰੇ ਨਾਲ ਹੀ ਚੌਂਕੜਾ ਮਾਰ ਕੇ ਬੈਠਾ ਰਿਹਾ ਸੋ ਅਭਿਆਸੀ ਆ ਗੁਰੂ ਸਾਹਿਬ ਦੀ ਕਿਰਪਾ ਹੈ ਚੜ੍ਹਦੀ ਕਲਾ ਆਏ ਦਿਨੀ ਇਹ ਕਾਰਵਾਈ ਕੋਈ ਨਾ ਕੀ ਕਰ ਹੀ ਰਿਹਾ ਲਗਾਤਾਰ ਰਮਨ ਬਾਬਾ ਜੀ ਇੱਥੇ ਫਗਵਾੜੇ ਕਦੋਂ ਪਹੁੰਚੇ ਸੀ ਇਹ ਰਾਤ तकरीबन 10 ਵਜੇ ਰਾਤੀ ਪਹੁੰਚੇ ਆ ਇਹ ਅ ਕੱਲ ਜਿਹੜੀ ਨੰਗੀ ਰਾਤ ਤੇ ਜਿਹੜਾ ਕਿੰਨੇ ਵਜੇ ਬਾਥਰੂਮ ਦੇ ਦੇਖਿਆ ਤੁਸੀਂ ਇਹ ਤਕਰੀਬਨ ਇਹਨਾਂ ਨੇ 11:00 ਵਜੇ ਦੇ ਕਰੀਬ ਦੇਖਿਆ ਬਾਥਰੂਮ ਦੇ ਵਿੱਚ ਜਿਹੜਾ ਉਹ ਸ਼ਖਸ ਜਿਹੜਾ ਡੇਢ ਵਜੇ 10:00 ਸਵਾ 10:00 ਵਜੇ ਆਇਆ ਅੰਦਰ ਉਹ 10:00 ਵਜੇ 10 ਮਿੰਟ ਤੇ ਐਂਟਰ ਕੀਤਾ ਡੇਢ ਵਜੇ ਕਰੀਬ ਤਕਰੀਬਨ ਇਹਨੂੰ ਦੇਖਿਆ ਅੰਦਰੋਂ ਫੜਿਆ ਕਿਸੇ ਸਿੰਘ ਨੇ ਲੈਟਰਨ ਜਾਣਾ ਸੀਗਾ ਤੇ ਜੋ ਦੇਖਿਆ ਤਾਂ ਦਰਵਾਜ਼ਾ ਅੰਦਰੋਂ ਬੰਦ ਸੀਗਾ ਇਹਨੂੰ ਉੱਪਰੋਂ ਦੀ ਛਾਤੀ ਮਾਰ ਕੇ ਦੇਖਿਆ ਤੇ ਲੁਕਿਆ ਫਿਰਦਾ ਸੀ ਕੈਮਰੇ ਕੋਲ ਦੀ ਉਹਦੀ ਤਸਵੀਰ ਹੈਗੀ ਨੂੰ ਫਿਰ ਇਹਨੂੰ ਅਸੀਂ ਦਬਕੇ ਦਬਕੇ ਮਾਰ ਕੇ ਉਹ ਸਿੰਘ ਨੇ ਬਾਹਰ ਕੱਢਿਆ ਗੁਰਦੁਆਰੇ ਦੇ ਵਿੱਚ ਨੌਜਵਾਨ ਦਾ ਕਤਲ ਕਰਨ ਵਾਲੇ ਨਹੰਗ ਮੰਗੂ ਮੱਠ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ ਤੁਹਾਨੂੰ ਦੱਸਦੇ ਕਿ ਬੇਅਦਬੀ ਕਰਨਾਈ ਨੌਜਵਾਨ ਦਾ ਅੱਜ ਗੁਰਦੁਆਰੇ ਦੇ ਵਿੱਚ ਨਹੰਗ ਮੰਗੂ ਮੱਠ ਨੇ ਕਤਲ ਕਰ ਦਿੱਤਾ ਸੀ ਜਦੋਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਹੰਗ ਮੰਗੂ ਮੱਠ ਨੂੰ ਗ੍ਰਿਫਤਾਰ ਕਰ ਲਿਆ ਤੁਹਾਨੂੰ ਦੱਸਦੇ ਕਿ ਅੱਜ ਸਵੇਰੇ ਫਗਵਾੜੇ ਤੋਂ ਖਬਰ ਸਾਹਮਣੇ ਆਈ ਸੀ ਜਿੱਤੇ ਇੱਕ ਗੁਰਦੁਆਰੇ ਦੇ ਵਿੱਚ ਇੱਕ ਨੌਜਵਾਨ ਬੇਅਦਬੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜਿੱਥੇ ਮੌਕੇ ਤੇ ਨਹੰਗ ਮੰਗੂ ਮੱਠ ਨੇ ਉਸ ਦਾ ਕਤਲ ਕਰ ਦਿੱਤਾ ਤੇ ਪੁਲਿਸ ਤੋਂ ਹੁਣ ਇਸ ਮਾਮਲੇ ਦੇ ਵਿੱਚ ਨਹੰਗ ਮੰਗੂ ਮੱਠ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਉਧਰ ਦੂਜੇ ਪਾਸੇ ਮੰਗੂ ਮੱਠ ਦੀ ਗ੍ਰਿਫਤਾਰੀ ਤੇ ਨੰਗ ਜੱਟੇ ਬੰਦੀਆਂ ਵਿਰੋਧ ਕਰ ਰਹੀਆਂ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਨਹੰਗ ਮੰਗੂ ਮੱਠ ਨੇ ਜੋ ਵੀ ਕੀਤਾ ਬਿਲਕੁਲ ਸਹੀ ਹੈ ਤੇ ਦੂਜੇ ਪਾਸੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਬ੍ਰਿਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਪੁਲਿਸ ਦੇ ਵੱਲੋਂ ਪਤਾ ਲਗਾਇਆ ਜਾ ਰਿਹਾ ਕਿ ਆਖਿਰ ਇਹ ਨੌਜਵਾਨ ਕਿਸ ਮੰਚਾ ਦੇ ਨਾਲ ਗੁਰਦੁਆਰੇ ਅੰਦਰ ਵੜਿਆ ਸੀ ਤੇ ਇਹ ਤਕਰੀਬਨ ਜਿਹੜਾ ਬੰਦਾ ਸੀ ਉਹ ਬਾਥਰੂਮ ਦੇ ਵਿੱਚੋਂ ਮਿਲਿਆ ਅੰਦਰੀ ਬੈਠਾ ਹੋਇਆ ਸੀ ਤੇ ਉਹਨੂੰ ਕੱਢਿਆ ਗਿਆ ਬਾਅਦ ਉਹ ਸਾਰੀਆਂ ਗੱਲਾਂ ਮੰਨਿਆ ਗੱਲਾਂ ਕਰਦਿਆ ਕਰਦਿਆ ਰਮਨਦੀਪ ਮੰਗੂ ਮੱਠ ਦੇ ਉੱਤੇ ਉਹਨੇ ਹਮਲਾ ਕੀਤਾ ਉਹਨੇ ਆਪਣੇ ਸੈਲਫ ਡਿਫੈਂਸ ਵਾਸਤੇ ਆਪਣੇ ਬਚਾਅ ਵਾਸਤੇ ਉੱਤੇ ਵਾਰ ਕੀਤਾ ਜਿਹਦੇ ਕਰਕੇ ਉਹ ਰੱਬ ਨੂੰ ਪਿਆਰਾ ਹੋ ਗਿਆ ਸੋ ਗੁਰੂ ਕਿਰਪਾ ਕਰੇ ਇਹ ਆਏ ਦਿਨੀ ਇਹ ਬੇਦਬੀਆਂ ਦਾ ਜਿਹੜਾ ਮਸਲਾ ਹੈ ਜਿਹੜਾ ਗੁਰੂ ਤੇ ਹਮਲਿਆਂ ਦਾ ਉਹ ਵੱਧਦਾ ਆ ਰਿਹਾ ਜਿਸ ਤਰੀਕੇ ਨਾਲ ਨਾ ਕਰਾਂਗੇ ਤੇ ਸਾਡਾ ਹੱਲ ਕੋਈ ਨਹੀਂ ਸੋ ਇਹ ਸਾਰਿਆਂ ਨੂੰ ਬੇਨਤੀ ਕਰਦਾ ਸਾਰਾ মিডিਆ ਸੁਣਦਿਆਂ ਅੱਜ ਖਾਲਸਾ ਪੰਥ ਬਹੁ ਗਿਣਤੀ ਦੇ ਵਿੱਚ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਹੋਈਆਂ ਅੱਜ ਲੋੜ ਆ ਸਾਨੂੰ ਇਕੱਠੇ ਹੋਣ ਦੀ ਜੇ ਅੱਜ ਖਾਲਸਾ ਸਰਕਾਰ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਡਾ ਕੋਈ ਜਥੇਦਾਰ ਕਾਬਜ ਹੁੰਦਾ ਤੇ ਮੇਰੇ ਹਿਸਾਬ ਦੇ ਨਾਲ ਪੁਲਿਸ ਅੱਜ ਅਰੈਸਟ ਨਹੀਂ ਸੀ ਕਰ ਸਕਦੀ ਸੋ ਅਕਾਲ ਤਖਤ ਸਾਹਿਬ ਦੇ ਦਿੱਤੀ ਅਨੁਸਾਰ ਉਹਨੂੰ ਸਜ਼ਾ ਦਿੱਤੀ ਜਾਂਦੀ ਹਰ ਇੱਕ ਨੂੰ ਹਰ ਬੰਦੇ ਨੂੰ ਸੋ ਅੱਗੇ ਜੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਇਸੇ ਕਰਕੇ ਹੋਈ ਕਿ ਸਰਕਾਰਾਂ ਨੂੰ ਚੁਣੌਤੀ ਦਿੱਤੀ ਗਈ ਸੀ ਖਾਲਸਾ ਸਰਕਾਰ ਬਰਬਰ ਸੋ ਗੁਰੂ ਕਿਰਪਾ ਕਰੇ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਕਿ ਇੱਕ ਵਾਰ ਤੁਸੀਂ ਪੇਸ਼ ਕਰੋ ਸਿੰਘ ਨੂੰ ਕਿ ਅਸੀਂ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਊਗੀ ਬਾਈ ਜਿਹੜੇ ਬੰਦੇ ਦਾ ਸੋਦਾ ਲੱਗਾ ਆ ਉਹਦੀ ਪਛਾਣ ਹੋਈ ਉਹਦੀ ਪਛਾਣ ਕੋਈ ਨਹੀਂ ਹੋਈ ਨਾਲੇ ਤੋਂ ਸਭ ਤੋਂ ਵੱਡੀ ਗੱਲ ਇਹ ਆ ਕਿ ਅੱਜ ਆਪਸੀ ਜਦੋਂ ਵੀ ਕਿਤੇ ਬਾਹਰ ਨਿਕਲਦੇ ਸਾਰਿਆਂ ਕੋ ਆਈਡੀ ਪ੍ਰੂਫ ਜ਼ਰੂਰ ਹੁੰਦਾ ਉਹਦੀ ਜੇਬ ਦੇ ਵਿੱਚੋਂ ਕੋਈ ਆਈਡੀ ਪ੍ਰੂਫ ਨਹੀਂ ਮਿਲਿਆ ਨਾ ਕੋਈ ਆਧਾਰ ਕਾਰਡ ਨਾ ਕੋਈ ਪੈਨ ਕਾਰਡ ਕੋਈ ਵੀ ਪ੍ਰੂਫ ਨਹੀਂ ਮਿਲਿਆ ਇੱਕ ਨੇ ਅੰਗਸਿੰਘਾ ਵੱਲੋਂ ਵੀਡੀਓ ਵਾਇਰਲ ਕੀਤੀ ਕਿ ਜਿਹਦੇ ਵਿੱਚ ਉਹਦੇ ਨਾਲ ਆਪਾਂ ਗੱਲਬਾਤ ਕੀਤੀ ਉਹ ਬੰਦੇ ਨੇ ਜਦੋਂ ਗੱਲਬਾਤ ਕੀਤੀ ਕੀ ਦੱਸ ਰਿਹਾ ਸੀ ਉਹ ਉਹ ਗੱਲਬਾਤ ਵਿੱਚ ਦੱਸ ਰਿਹਾ ਕਿ ਮੈਨੂੰ ਕਿਸੇ ਸੁਖੀ ਨਾਮ ਦੇ ਬੰਦੇ ਨੇ ਭੇਜਿਆ ਜਿਹਨੇ ਮੈਨੂੰ ਇੰਨੇ ਪੈਸੇ ਦਿੱਤੇ ਆ ਪਹਿਲਾਂ ਸੂਆਂ ਦੀ ਫਿਰ ਹਜ਼ਾਰਾਂ ਦੀ ਗੱਲ ਕਰ ਰਿਹਾ ਮੈਂ ਇੱਥੇ ਗਲਤ ਮਲਦਾ ਕੇ ਕਰਨਾ ਸੀ ਮੈਂ ਲਿਖਣਾ ਸੀ ਕੁਝ ਗੁਰੂ ਗ੍ਰੰਥ ਸਾਹਿਬ ਤੇ ਇਦਾਂ ਦੀਆਂ ਗੱਲਾਂ ਉਹ ਵਿੱਚ ਕਰ ਰਿਹਾ ਸੀਗਾ ਹਾਂਜੀ ਤੇ ਆਏ ਦਿਨੀ ਉਹ ਕਾਰਵਾਈਆਂ ਤੇ ਰਹਿੰਦਾ ਹੀ ਮੈਂ ਇਹ ਰਮਨਦੀਪ ਸਿੰਘ ਚੰਗੀਦਰਾ ਜਾਣਦਾ ਮੇਰੇ ਕੋ तकरीबन 2 ਦਿਨ ਪਹਿਲਾਂ ਹੀ ਇੱਧਰ ਨੂੰ ਆਏ ਆ ਇਹ ਸਿੰਘ ਉਹ ਆ ਜਿਹੜਾ ਰਾਤ ਨੂੰ ਵੀ ਨਹੀਂ ਸੌਂਦਾ ਤੇ ਦਿਨੇ ਵੀ ਨਹੀਂ ਸੌਂਦਾ ਪਰसों ਰਾਤ ساری ਰਾਤ ਮੈਂ ਚਲੋ ਚੌਂਕੜਾ ਮਾਰ ਕੇ ਅਭਿਆਸ ਦਾ ਸਾਡਾ ਪੱਕਾ ਮੇਰੇ ਨਾਲ ਹੀ ਚੌਂਕੜਾ ਮਾਰ ਕੇ ਬੈਠਾ ਰਿਹਾ ਸੋ ਅਭਿਆਸੀ ਆ ਗੁਰੂ ਸਾਹਿਬ ਦੀ ਕਿਰਪਾ ਹੈ ਚੜ੍ਹਦੀ ਕਲਾ ਆਏ ਦਿਨੀ ਇਹ ਕਾਰਵਾਈ ਕੋਈ ਨਾ ਕੀ ਕਰ ਹੀ ਰਿਹਾ ਲਗਾਤਾਰ ਰਮਨ ਬਾਬਾ ਜੀ ਇੱਥੇ ਫਗਵਾੜੇ ਕਦੋਂ ਪਹੁੰਚੇ ਸੀ ਇਹ ਰਾਤ तकरीबन 10 ਵਜੇ ਰਾਤੀ ਪਹੁੰਚੇ ਆ ਇਹ ਕੱਲ ਜਿਹੜੀ ਨੰਗੀ ਰਾਤ ਕਿ ਜਿਹੜਾ ਕਿੰਨੇ ਵਜੇ ਬਾਥਰੂਮ ਦੇ ਦੇਖਿਆ ਤੁਸੀਂ ਇਹ ਤਕਰੀਬਨ ਇਹਨਾਂ ਨੇ 11:00 ਵਜੇ ਦੇ ਕਰੀਬ ਦੇਖਿਆ ਬਾਥਰੂਮ ਦੇ ਵਿੱਚ ਜਿਹੜਾ ਉਹ ਸ਼ਖਸ ਜਿਹੜਾ ਡੇਢ ਵਜੇ 10:00 ਸਵਾ 10:00 ਵਜੇ ਆਇਆ ਅੰਦਰ ਉਹ 10:00 ਵਜੇ 10 ਮਿੰਟ ਤੇ ਐਂਟਰ ਕੀਤਾ ਡੇਢ ਵਜੇ ਕਰੀਬ ਤਕਰੀਬਨ ਇਹਨੂੰ ਦੇਖਿਆ ਅੰਦਰੋਂ ਫੜਿਆ ਕਿਸੇ ਸਿੰਘ ਨੇ ਲੈਟਰਨ ਜਾਣਾ ਸੀਗਾ ਤੇ ਜਦੋਂ ਦੇਖਿਆ ਤਾਂ ਦਰਵਾਜ਼ਾ ਅੰਦਰੋਂ ਬੰਦ ਸੀਗਾ ਇਹਨੂੰ ਉੱਪਰੋਂ ਦੀ ਛਾਤੀ ਮਾਰ ਕੇ ਦੇਖਿਆ ਤੇ ਲੁਕਿਆ ਫਿਰਦਾ ਸੀ ਕੈਮਰੇ ਕੋਲ ਇੱਕੋ ਜੀ ਉਹਦੀ ਤਸਵੀਰ ਹੈਗੀ ਇਹਨੂੰ ਫਿਰ ਇਹਨੂੰ ਅਸੀਂ ਦਬਕੇ ਦਬਕੇ ਮਾਰ ਕੇ ਉਹ ਸਿੰਘ ਨੇ ਬਾਹਰ ਕੱਢਿਆ ਫਿਰ ਦੇ ਵਿੱਚ ਫਾਰਮਾਟ ਆ ਗਿਆ ਹੈ ਨਾ ਉਹ ਬੰਦਾ ਉਸਕੇ ਸੋ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚੇ ਤੌਰ ਤੇ ਇਸ ਤਰ੍ਹਾਂ ਕਿ ਕਿ ਮਤਲਬ ਬੰਦਾ ਕੋਈ ਬੰਦਾ ਹੈਗਾ ਉਹਦੇ ਨਾਲ ਕੋਈ ਆਪਣਾ ਨਾਂ ਸੰਗ ਐਂਡਿੰਗ ਤੇ ਸੋ ਅਸੀਂ ਸਾਰਾ ਵੈਰੀਫਾਈ ਕਰਕੇ ਹੁਣ ਪਛਾਣ ਦਰਜ ਕਰਤਾ ਹੈ ਪਛਾਣ ਦਰਜ ਕਰਨ ਤੋਂ ਬਾਅਦ ਐਸੀ ਬੰਦਾ ਜਿਹੜੇ ਬੰਦਾ ਹੈ ਜਿਹਨੂੰ ਕ୍ୟਿਊਜ਼ ਹੈ ਉਹਨੂੰ ਅਰੈਸਟ ਕਰ ਲਿਆ ਡੈਟ ਬੋਡੀ ਤੇ ਪਾਤੀ ਮੈਡਮ ਜਿਹੜਾ ਪਰਚਾ ਹੋਇਆ ਜਿਹਦਾ ਮਾਡਲ ਹੋਇਆ ਪਹਿਚਾਨ ਹੋ ਗਿਆ ਮੈਡਮ ਪਰਚਾ ਹੋਇਆ ਜਿਹੜਾ ਉਹ ਇਹਨਾਂ ਦੇ ਸਿੱਖ ਸੰਗਤ ਵੱਲੋਂ ਕੀਤਾ ਗਿਆ ਤੇ ਥੋੜਾ ਬਰੀਫਿੰਗ ਕਰ ਦਿਓ ਵੀ ਪਰਚੇ ਦੇ ਨੋ ਦੇਖੋ ਸਾਡੀ ਉਹ ਇਨਵੈਸਟੀਗੇਸ਼ਨ ਦਾ ਮੈਟਰ ਹੈ ਕਿਹਦੇ ਵੱਲੋਂ ਹੋਇਆ ਕੀ ਹੋਇਆ ਉਹ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ ਕਿ ਕੀ ਡਿਟੇਲ ਹੈਗੀ ਹੈ ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਭਾਈ ਉੱਥੇ ਇਹ ਇਹ ਹੋਇਆ ਹੈ ਹੈਨਾ ਐਫ ਆਈ ਆਰ ਹੈਸ ਬੀਨ ਰਜਿਸਟਰਡ ਆਪਾਂ ਡੈੱਡ ਬੋਡੀ ਮਤਲਬ ਵਾਹਾਂ ਸੇ ਹਟਾ ਲਈ ਇਟ ਹੈਸ ਬੀਨ ਸੈਂਡ ਆ ਨਾ ਔਰ ਜਿਹੜਾ ਬੰਦਾ ਹੈ ਉਹਨੇ ਆਪਣੀ ਗ੍ਰਿਫਤਾਰੀ ਦੇਤੀ ਨਹੀਂ ਜਿਹੜਾ ਬੰਦਾ ਹੈ ਉਹ ਵੀ ਅਸੀਂ ਉਹ ਵੀ ਆਸੀ ਨਾ ਤੁਹਾਨੂੰ ਸਾਰੀ ਡਿਟੇਲਸ ਨਾ ਹਲੇ ਨਹੀਂ ਦੱਸ ਸਕਦੇ ਕਿ ਕੌਣ ਹੈ ਕੀ ਹੈ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਹ ਬੰਦਾ ਕਿ ਆਏ ਸੀ ਗੀਤ ਵੀ ਕਰ ਲਿਆ ਸੀ ਮੈਡਮ ਕਿਸ ਪਰਪਸ ਲਈ ਆਏ ਸੀ ਵੀ ਆਰ ਵੈਰੀਫਾਈਂਗ ਹੈ ਨਾ ਉਹ ਅਸੀਂ ਪਿਆਰ ਕਰੀ ਜਬਤ ਕੀਤਾ ਹੈ ਕਹ ਰੇ ਨਾ ਅਸੀਂ ਹੁਣ ਤੋਂ ਅਸੀਂ ਬੰਦਾ ਲੈ ਕੇ ਗਏ ਆ ਹਨਾ ਅਸੀਂ ਡੈਡ ਬੋਏ ਹੈ ਨਾ ਜਸਟ ਬੀਨ ਅਰੈਸਟਡ ਦੇਖ ਲੀਏ ਇਹ ਐਫ ਆਈ ਆਰ ਜਿੱਦਾਂ ਮਰਜ਼ੀ ਹੋ ਗਈ ਐ ਐਫ ਆਈ ਆਰ ਦੇ ਵਿੱਚ ਜੇਕਰ ਲੋਜੀ ਹੋ ਗਿਆ ਕਿ ਫਿਰ ਐਫ ਆਈ ਆਰ ਦੇ ਬਾਰੇ ਕਹਿੰਦੇ ਜੀ ਤੁਸੀਂ ਕੋ ਤੁਹਾਨੂੰ ਕਾਪੀ ਮਿਲ ਜਾਊਗੀ ਤੁਸੀਂ ਲੈ ਲਓ ਹਨਾ ਅਸੀਂ ਹੁਣ ਅ ਲੈਟ ਮੀ ਸੀ ਹੈ ਨਾ ਆਪਾਂ ਸੈਕਸ਼ਨ ਜਿਹੜੇ ਵੀ ਲਾਏ ਹੈ ਔਰ ਤੁਸੀਂ ਐਫ ਆਈ ਆਰ ਦੀ ਕਾਪੀ ਲੈ ਲਓ ਤੁਹਾਨੂੰ ਮੈਡਮ ਜਿਹੜਾ ਮਰਡਰ ਹੋਇਆ ਹੈ ਜੀ ਉਹਦੇ ਹਿਸਟਰੀ ਹੈ ਆਇਡੈਂਟੀਟੀ ਵੀ ਆਰ ਵੈਰੀਫਾਈਂਗ ਹੈ ਨਾ ਹਾਲੇ ਤੱਕ ਵੈਰੀਫਾਈ ਕਰ ਰਹੇ ਹੈ ਹਾਲੇ ਤੱਕ ਆਈ ਕਾਂਟ ਸੇ ਕਿ ਯਾ ਤੁਸ ਤੁਹਾਨੂੰ ਕਿਨ ਕੌਣ ਹੈ ਕਿ ਇਹ that is part of investigation ਮੈਡਮ ਪੁਲਿਸ ਨੂੰ ਇਨਫੋਰਮੇਸ਼ਨ ਕਿੱਨੇ ਵਜੇ ਮਿਲੀ ਸੀ 304 ਬਕਕ 302 ਮੈਂ ਕਿੰਨੇ ਵਜੇ ਸੁਣਾਈ ਕੋਈ ਥੋੜੀ ਦੇਰ ਚ ਦੇ ਦਿੰਦੇ ਫਿਰ ਸੂਚਨਾ ਮੈਡਮ ਤੁਸੀਂ ਜਿਹੜੀ ਇਨਫੋਰਮੇਸ਼ਨ ਇਨਫੋਰਮੇਸ਼ਨ ਪੁਲਿਸ ਨੂੰ ਕਿੱਨੇ ਵਜੇ ਗੁਰਦੁਆਰਾ ਸਾਹਿਬ ਤੋਂ ਇਨਫੋਰਮੇਸ਼ਨ ਆਈ ਸੀ ਕਿੰਨੇ ਵਜੇ ਆਈ ਸੀ ਕਰੀਬ ਸਵੇਰੇ ਆਈ ਹੈ ਥੋੜਾ ਹੋਰ ਅਰਲੀ ਮਾਰਨਿੰਗ ਬਹੁਤ ਲੋਕਾਂ ਦਾ ਕਹਿਣਾ ਕਿ ਰਾਤ ਨੂੰ 2 ਵਜੇ ਦੇ ਕਰੀਬ ਇਹਦਾ ਕਤਲ ਕੀਤਾ ਗਿਆ ਤੇ ਪੁਲਿਸ ਨੂੰ ਬਿਲਕੁਲ ਟਾਈਮ ਜਿਹੜਾ ਤੁਸੀਂ ਪੁੱਛ ਰਹੇ ਹੋ ਜਿਹੜਾ ਸਵਾਲ ਹੈ ਟਾਈਮ ਕਿ ਕਿੰਨੇ ਵਜੇ ਇਨਫੋਰਮੇਸ਼ਨ ਆਈ ਕਿੰਨਾ ਕੁਝ ਉਹ ਸਾਰਾ ਇਸ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਤੁਹਾਨੂੰ ਹੁਣ ਨਹੀਂ ਆ ਮਤਲਬ ਕਲੀਅਰਲੀ ਨਹੀਂ ਕੀ ਦੱਸ ਸਕਦੇ ਥੈਟ ਇਜ਼ ਮੈਟਰ ਆਫ ਇਨਵੈਸਟੀਗੇਸ਼ਨ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਆਰ ਸੇਇੰਗ ਕਿ ਵੈਰੀ अर्ਲੀ ਮਾਰਨਿੰਗ ਆਈ ਥੀ ਹਣਾ ਏਦਾਂ ਕਿ ਤੁਸੀਂ ਇਹ ਸਮਝ ਸਕਦੇ ਹੋ ਕਿ ਸਵੇਰਾ ਤੁਸੀਂ ਕਹਿ ਸਕਦੇ ਹੋ ਕਿ ਸਵੇਰਾ ਹੋ ਰਹਾ ਸੀ अर्ਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀ ਜਿੱਦਾਂ ਇਨਫੋਰਮੇਸ਼ਨ ਆਈ ਫੁੱਲ ਇਸ ਸਾਡੀ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ ਹਾਂ ਉਹਦੇ ਬਾਅਦ ਤੁਸੀਂ ਜੋ ਹੋਇਆ ਤੁਸੀਂ ਸਾਰੇ ਦੇਖਿਆ ਹੈ ਕਿ ਉੱਥੇ ਇੱਕ ਬੰਦਾ ਅੰਦਰ ਡੈੱਡ ਬੋਡੀ ਸੀ ਉਹਦੇ ਨਾਲ ਇੱਕ ਬੰਦਾ ਸੀ ਆਪ ਸਾਡੀ ਮੇਨ ਨਾ ਸਾ ਕਿ ਬਈ ਸਾਡਾ ਲਾਅ ਐਂਡ ਆਰਡਰ ਮੈਨੇਜ ਰਹਿ ਹੈ ਨਾ ਆਪਾਂ ਨੂੰ ਪਤਾ ਹੈ ਕੁਝ ਪੂਰਾ ਬਚਾਰਾ ਚੱਲ ਰਿਹਾ ਹੈ ਤੋਂ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਅਸੀਂ ਇਹ ਨਾ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਅਸੀਂ ਸਾਡੀ ਉਹੀ ਕੋਸ਼ਿਸ਼ ਰਹੀ ਹੈ ਕਿ ਡੈਡ ਬੋਡੀ ਨੂੰ ਹਟਾ ਕੇ ਜਿਹੜਾ ਬੰਦਾ ਹੈ ਉਹਨੂੰ ਅਰੈਸਟ ਕਿੰਨੇ ਬੰਦੇ ਗ੍ਰਿਫਟਾਰ ਕੀਤੇ ਮੈਨਲੇ ਤੱਕ ਇੱਕੋ ਹੀ ਕੀਤਾ ਕੋਈ ਸੀਸੀਟੀਵੀ ਵਗੈਰਾ ਨਹੀਂ ਆਈ ਸਾ ਉਹ ਵੀ ਵੀ ਕੈਨਟ ਟੈਲ ਯੂ ਰਾਈਟ ਨਾ ਹਿ ਆਰ ਦੈਟ ਇਜ਼ ਪਾਰਟ ਆਫ ਇਨ ਕਿਸ ਵੈਪਨ ਦੇ ਨਾਲ ਉਹਦਾ ਮਰਡਰ ਕੀਤਾ ਜੀ ਅਬੀ ఎవਰੀਥਿੰਗ ਇਜ਼ ਪਾਰਟ ਆਫ ਦਰ ਇਨਵੈਸਟੀਗੇਸ਼ਨ ਹੈ ਨਾ ਆ ਵੀ ਆਮ ਨਾਟ ਬ ਇਹੀ ਬਰੀਫਿੰਗ ਹੈ ਕਿ ਲਾਅ ਐਂਡ ਆਰਡਰ ਬਿਲਕੁਲ ਕਾਇਮ ਹੈ ਸੁਖ ਸ਼ਾਂਤੀ ਹੈ ਹਣਾ ਗੁਰਦੁਆਰਾ ਦੇ ਵਿੱਚ ਆਰਾਮ से ਜਾ ਕੇ ਸੰਗਤ ਦਰਸ਼ਨ ਕਰ ਸਕਦੀ ਹੈ। ਇਹ ਹੀ ਹੈ। ਮੈਮ ਜੀ ਦਾ ਦੱਸਿਆ ਕੋਈ ਪਰਚੀ ਵਗੈਰਾ ਮਿਲਿਆ ਕੋਈ ਨੰਬਰ ਵਗੈਰਾ ਉਹਦੇ ਕੋਲੋਂ ਮਿਲਿਆ ਹੈ ਇਹ ਕੁਝ। ਅਭੀ ਇਹ ਦਿਸ ਇਜ਼ 올 ਪਾਰਟ ਆਫ ਇਨਵੈਸਟੀਗੇਸ਼ਨ ਹੁਣ ਅਸੀਂ ਤੁਹਾਨੂੰ ਕੁਝ ਨਹੀਂ ਦੱਸ ਸਕਦੇ ਕਿ ਕਿਹੜੇ ਨੰਬਰ ਮਿਲੇ ਜਾਂ ਕਿਹੜੇ ਨੰਬਰ ਨਹੀਂ ਮਿਲੇ ਵੀ ਆਰ ਔਨ ਇਟ ਜਦ ਇਨਵੈਸਟੀਗੇਸ਼ਨ ਪੂਰੀ ਹੋਊਗੀ ਤਦ ਨੂੰ ਪਤਾ ਲੱਗੇਗਾ। ਕੱਲ ਗੁਰਪੁਰਬ ਤੇ ਸ਼ਹਿਰ ਵਾਸੀਆਂ ਨੂੰ ਗੁਰਪੁਰਬ ਰਿਲੇਟਿਡ ਕੀ ਮੈਸੇਜ ਹੈ। ਇਹ ਹੀ ਹੈ ਕਿ ਸੁਖ ਦੇ ਸ਼ਹਿਰ ਦੇ ਵਿੱਚ ਸੁਖਸ਼ਾਂਤੀ ਹੈ ਤੁਸੀਂ ਆਰਾਮ ਨਾਲ ਆਪਣਾ ਗੁਰਪੂਰਾ ਬਣਾਓ ਹੈਨਾ ਸਾਰੇ ਗੁਰਦੁਆਰੇ ਦੇ ਵਿੱਚ ਕੋਈ ਪ੍ਰੋਬਲਮ ਅਲਟੀਮੇਟਮ ਦਿੱਤਾ ਹੈ ਕਿ ਅਗਰ ਇਹਨਾਂ ਤੱਕ ਤੁਸੀਂ ਇਨਵੈਸਟੀਗੇਸ਼ਨ ਨਹੀਂ ਕੀਤੀ ਅਸੀਂ ਕੋਈ ਅੱਗੇ ਉਹ ਪ੍ਰੋਟੈਸਟ ਕਰਾਂਗੇ ਉਹ ਕਹਿੰਦੇ ਐਸੀ ਮੈਂ ਅਸੀਂ ਕਹਿੰਦੇ ਅਰੈਸਟ ਨਹੀਂ ਕਰਾਇਆ ਹੈਗਾ ਜਿਹੜਾ ਨਿਯੰਗ ਸਿੰਘ ਲੈ ਕੇ ਆਇਆ ਉਹ ਕਹਿੰਦੇ ਵੀ ਅਸੀਂ ਅਰੈਸਟ ਨਹੀਂ ਕਰਾਇਆ ਹੈਗਾ ਜਿੱਤ ਨਹੀਂ ਠੀਕ ਹੈ ਉਹ ਉਹ ਉਹਨਾਂ ਦੀ ਵਰਜਨ ਹੈ ਕਿ ਉਹ ਉਹਨਾਂ ਨੇ ਗ੍ਰਿਫਤਾਰੀ ਆਪਣੀ ਦਿੱਤੀ ਹੈ ਅਸੀਂ ਸਾਡਾ ਵਰਜਨ ਹੈ थैंक यू सर फादर कोई भी डेवलपमेंट ऑफिशियली बेटा oh, यही होगा विल होगा कोई भी तौर इधर फेज ਦੇ ਵਿੱਚ ਕੋਈ ਡਿਵੈਲਪਮੈਂਟ ਹੋਗਾ ਅਸੀਂ ਤੁਹਾਨੂੰ ਦੱਸਾਂਗੇ ਕੋਈ ਹੋਰ ਬਾਕੀ ਸੁੱਖ ਸ਼ਾਂਤੀ ਹੈ ਤੁਸੀਂ ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦੋ ਇੱਥੇ ਕੋਈ ਪ੍ਰੋਬਲਮ ਨਹੀਂ ਹੈ ਆਰਾਮ ਨਾਲ ਤੁਸੀਂ ਗੁਰਦੁਆਰਾ ਜਾ ਸਕਦੇ ਹੋ ਹੈਨਾ ਉੱਥੇ ਤੁਸੀਂ ਦਰਸ਼ਨ ਕਰੋ ਹੈਨਾ ਔਰ ਗੁਰੂਪੁਰਬ ਆਪਣਾ ਮੰਗਵਾਓ ਕੋਈ ਪ੍ਰੋਬਲਮ ਨਹੀਂ ਹੋਣੀ ਸ਼ਹਿਰ ਮੈਡਮ ਜਿਹੜੀ ਬੋਡੀ ਆ ਇੱਥੇ ਫਗਵਾੜਾ ਰੱਖੀ ਗਈ ਕਿ ਉਹ ਦਿਸ ਇਜ਼ 올 ਪਾਰਟ ਆਫ ਇਨਵੈਸਟੀਗੇਸ਼ਨ ਤੁਸੀਂ ਸਾਡੇ ਨੂੰ ਉਹ ਜ਼ਵਾਬ ਨਹੀਂ ਕਿ ਜਲੰਧਰ ਵਗੈਰਾ ਨਹੀਂ ਵੀ ਆਈ ਕੈਨਟ ਰਿਵੀਲ ਦੈਟ ਹੈਨਾ ਦੈਟ ਇਜ਼ ਪਾਰਟ ਆਫ ਅ ਇਨਵੈਸਟੀਗੇਸ਼ਨ ਉਹ ਸਾਡਾ ਇੰਟਰਨਲ ਹੈਗਾ ਆਪਾਂ ਵਿਦਾ ਇਨਵੈਸਟੀਗੇਸ਼ਨ ਕਰਦੇ ਆ ਉਹ ਹੀ ਥੈਂਕ ਯੂ ਮੈਮ